ਧੰਨ ਧੰਨ ਭਾਈ ਦਇਆਲਾ ਜੀ। ਪੁਰਜਾ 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 ਪੁਰਜਾ। ਕੱਟ ਮਰੈ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨ ਛਾੜੈ ਖੇਤ, ਕਬਹੂ ਨ ਛਾੜੈ, ਕਬਹੂ ਨ ਛਾੜੈ, ਕਬਹੂ ਨਾ ਛਾੜੈ। ਗੁਰੂ ਪਿਆਰਿਓ, ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਹੈ, ਸਾਨੂੰ ਸਾਰਿਆਂ ਨੂੰ ਇਸ ਭਾਗ ਬਖਸ਼ਿਆ। ਮੈਂ ਤਕਰੀਬਨ ਹਰ ਜਗ੍ਹਾ ਤੇ ਬੇਨਤੀ ਕੀਤੀ ਹੈ, ਇੱਥੇ ਵੀ ਬੇਨਤੀ ਕਰਦਾ, ਆਹ ਜਿਹੜੇ ਨਿੱਕੇ ਨਿੱਕੇ ਨਿਆਣੇ ਆਏ ਨੇ, ਇਹਨਾਂ ਦੀਆਂ ਫੋਟੋ ਖਿੱਚੋ। ਅਸੀਂ 350 ਸਾਲਾਂ ਵੇਖ ਲਿਆ। ਅਸੀਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ 500 ਸਾਲਾ ਤੇ 550 ਸਾਲਾ ਪ੍ਰਕਾਸ਼ ਪੁਰਬ ਵੀ ਵੇਖਿਆ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦਾ 350 ਸਾਲਾ ਪ੍ਰਕਾਸ਼ ਦਿਹਾੜਾ ਵੀ ਦੇਖਿਆ। ਸੋ ਹੋਰ ਮੈਂ ਤੁਹਾਡੀ ਗੱਲ ਨਹੀਂ ਕਰਦਾ, ਤੁਸੀਂ ਜੁਗ ਜੁਗ ਜੀਓ, ਪਰ ਅਸੀਂ ਇਹ ਕਹਿ ਸਕਦੇ ਕਿ ਹੁਣ ਸਰੀਰ ਦੀ ਉਮਰ ਇੰਨੀ ਕੁ ਹੋ ਗਈ ਹੈ ਕਿ 400 ਸਾਲਾ ਅਸੀਂ ਨਹੀਂ ਦੇਖਣਾ। ਇਹ ਜਿਹੜੇ ਨਿੱਕੇ ਨਿਆਣੇ ਨੇ ਜੀ, ਮਹਾਰਾਜ ਦੀ ਕਿਰਪਾ ਨਾਲ ਇਹ ਤੇ 400 ਸਾਲਾਂ ਵੀ ਦੇਖਣ ਤੇ 450 ਸਾਲਾਂ ਵੀ ਦੇਖਣ। ਜਦੋਂ ਇਹ 400 ਸਾਲਾਂ ਦੇਖਣਗੇ, ਉਹ ਉਹਨਾਂ ਦੱਸੇ, ਬੱਚਿਆ, ਬੱਚੀਏ, ਤੂੰ ਸੰਗਤ ਵਿੱਚ ਗਿਆ ਸੀ, ਤੈਨੂੰ ਤੇਰੀ ਮਾਂ, ਤੇਰਾ ਪਿਤਾ ਜਾਂ ਤੇਰਾ ਭਰਾ ਜਾਂ ਤੇਰੀ ਭੈਣ ਜਾਂ ਤੇਰਾ ਤੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਬੈਠ ਕੇ ਹਾਜ਼ਰੀਆਂ ਭਰੀਆਂ ਸੀ। ਆਹ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗ੍ਰੰਥ ਸਾਹਿਬ, ਦਸੇ ਪਾਤਸ਼ਾਹ।
ਤੂੰ ਬਾਬਾ ਅਜਾਪਾਲ ਸਿੰਘ ਜੀ ਦੇ ਉਸ ਮਹਾਨ ਤਪ ਸਥਾਨ ਤੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ ਸੀ। ਉਸ ਵਕਤ ਤੂੰ ਐਦਾਂ ਦਾ ਸੀ, ਹੁਣ ਤੂੰ ਬੱਚਿਆ ਐਦਾਂ ਦਾ, ਬੱਚੀ ਤੂੰ ਐਦਾਂ ਦੀ ਹੈ। ਉਹਨਾਂ ਨੂੰ ਕਿੰਨੀ ਖੁਸ਼ੀ ਹੋਈ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਸੰਭਾਲਣ ਵਾਲੀਆਂ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਡੀ ਤੁਹਾਡੀ ਸਾਰਿਆਂ ਦੀ ਹਾਜ਼ਰੀ ਮਹਾਰਾਜ ਆਪਣੇ ਚਰਨਾਂ 'ਚ ਲਵਾਉਣ ਤੇ ਇੰਨੀ ਸੇਵਾ ਪ੍ਰਵਾਨ ਕਰਨੀ। ਤਕਰੀਬਨ 7 ਕੁ ਮਿੰਟ ਉੱਤੇ ਹੋ ਗਏ। ਮੈਂ ਪਹਿਲਾਂ ਬੇਨਤੀ ਕੀਤੀ ਸੀ ਥੋੜ੍ਹਾ ਬਹੁਤਾ 5-7 ਮਿੰਟ ਇੱਧਰ ਹੋ ਗਏ, ਉੱਧਰ ਹੋ ਗਏ, ਤੇ ਆਪ ਜੀ ਮਾਈਂਡ ਨਾ ਕਰਿਓ। ਇਹ ਗੁਰੂ ਦਾ ਬੱਚਾ ਪਿਆਰਾ ਤਰਨਵੀਰ ਸਿੰਘ ਰੱਬੀ ਬੜਾ ਪਿਆਰਾ ਕੀਰਤਨ ਕਰਦੇ ਨੇ। ਔਰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਸੀ ਵੀ ਨੌਜਵਾਨ ਕੀਰਤਨੀਆਂ ਨੂੰ ਉਤਸ਼ਾਹਤ ਕਰਿਆ ਕਰੋ। ਜਿਹੜੇ ਕੀਰਤਨ ਦਾ ਆਸਰਾ ਲੈ ਕੇ, ਜਿਹੜੇ ਵਾਕਿਆ ਹੀ ਕੀਰਤਨ ਦਾ ਆਸਰਾ ਲੈ ਕੇ, ਗੁਰੂ ਦਾ ਆਸਰਾ ਲੈ ਕੇ ਗੁਰੂ ਦੇ ਭੈ ਵਿੱਚ ਬਾਣੀ ਗਾਉਂਦੇ ਨੇ, ਵੱਧ ਤੋਂ ਵੱਧ ਉਤਸ਼ਾਹਤ ਕਰਿਆ ਕਰੋ। ਤੇ ਜਿਹੜੇ ਆਪਣੀਆਂ ਕਲਾਕਾਰੀਆਂ ਦਿਖਾਉਣ ਵਾਸਤੇ ਕਲਾਕਾਰਾਂ ਵਾਂਗ ਐਕਟ ਕਰਦੇ ਨੇ, ਉਹਨਾਂ ਨੂੰ ਸਮਝਾਇਆ ਕਰੋ, ਭਰਾਵੋ, ਗੁਰੂ ਦੇ ਬੱਚਿਓ, ਇੱਥੇ ਕਲਾਕਾਰੀਆਂ ਪ੍ਰਵਾਨ ਨਹੀਂ। ਇੱਥੇ ਤਾਂ ਨਿਉ ਕੇ ਜਿਹੜਾ ਆਉਂਦਾ ਉਹਨੂੰ ਸਾਰਾ ਕੁਝ ਮਿਲ ਜਾਂਦਾ। ਭੁੱਲਾਂ ਦੀ ਖਿਮਾ ਕਰਨੀ। ਫਤਿਹ ਪੰਜਾਬੀ ਚੱਲ ਰਿਹਾ। ਵਾਹ ਜੀ ਵਾਹ, ਫਤਿਹ ਹੀ ਫਤਿਹ, ਚੜ੍ਹਦੀ ਕਲਾ। ਹੁਣ ਸਾਡੇ ਕੋਲ ਟਾਈਮ ਹੈ ਨਹੀਂ, ਨਹੀਂ ਤੇ ਅਸੀਂ ਫਤਿਹ ਬੁਲਾਉਣ ਦੀ ਗੱਲ ਵੀ ਕਰਕੇ ਜਾਣੀ ਸੀ। ਫੇਰ ਕਦੇ ਸਮਾਂ ਬਣਾ ਤੇ ਫੇਰ ਆਪਾਂ ਫਤਿਹ ਦੀ ਗੱਲ ਵੀ ਕਰਾਂਗੇ। ਤੇ ਗੁਰੂ ਪਿਆਰਿਓ, ਸਾਰੇ ਪਰਿਵਾਰ ਦਾ ਔਰ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ, ਜਿਹੜੇ ਆਤਮਿਕ ਸਰੂਪ ਵਿੱਚ ਗੁਰੂ ਦੇ ਪਿਆਰੇ ਨੇ, ਸ਼ਬਦ ਵਿੱਚ ਲੀਨ, ਉਹ ਸਦਾ ਗੁਰੂ ਸਾਹਿਬ ਦੀ ਹਜ਼ੂਰੀ 'ਚ ਰਹਿੰਦੇ। ਸੱਚਖੰਡ ਵਸੈ ਨਿਰੰਕਾਰ। ਨਿਰੰਕਾਰ ਕਿੱਥੇ ਹੈ? ਆ ਜੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਇਸ ਕਰਕੇ ਉਹ ਸ਼ਬਦ ਵਿੱਚ ਹੀ ਰਹਿੰਦੇ ਨੇ। ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਦੇ ਨਮਸਕਾਰ ਸਹਿਤ ਕੋਟਾਨ ਕੋਟ ਸ਼ੁਕਰਾਨੇ। ਭੁੱਲਾਂ ਦੀ ਖਿਮਾ ਕਰਨੀ ਜੀ। ਪਿਆਰ ਸਹਿਤ ਫਤਿਹ ਬੁਲਾਓ। ਤਰਨਵੀਰ ਸਿੰਘ ਰੱਬੀ ਗੁਰੂ ਕੇ ਪਿਆਰੇ ਬੱਚੇ ਨੂੰ ਜੀ ਆਇਆਂ ਨੂੰ। ਆਪ ਜੀ ਨਿਹਾਲ ਕਰੋ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਮਹਾਰਾਜ ਕਿਰਪਾ ਕਰਨ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। 350 ਸਾਲ ਆਪਾਂ ਮਨਾ ਰਹੇ ਹਾਂ ਤੇ ਘੱਟੋ ਘੱਟ 400 ਸਾਲ ਨਹੀਂ, 375ਵਾਂ ਸਾਲ ਸ਼ਹੀਦੀ ਸ਼ਤਾਬਦੀ ਮਹਾਰਾਜ, ਉਹ ਆਪ ਜੀ ਵੇਖੋ। ਇਹ ਸਾਡੀ ਅਰਦਾਸ ਹੈ ਮਹਾਰਾਜ ਜੀ। ਹਾਂਜੀ, ਸਾਧ ਸੰਗਤ ਜੀ, ਹੁਣ ਭਾਈ ਸਾਹਿਬ ਜੀ ਦਾ ਸਨਮਾਨ ਕੀਤਾ ਜਾਏਗਾ ਬੜੇ ਪਿਆਰ ਦੇ ਨਾਲ। ਪਹਿਲੀ ਵਾਰੀ ਨਾਭੇ ਦੀ ਸੰਗਤਾਂ ਨੇ ਇਹਨਾਂ ਦਾ ਕੀਰਤਨ ਲਾਈਵ ਸੁਣਿਆ ਤੇ ਆਪ ਜੀ ਨੇ ਵੇਖ ਹੀ ਲਿਆ, ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਤੇ ਬੜੇ ਪਿਆਰ ਦੇ ਨਾਲ ਇਹਨਾਂ ਨੇ ਕੀਰਤਨ ਕੀਤਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਉ। ਸਾਧ ਸੰਗਤ ਜੀ, ਜਿੱਥੇ ਆਪਾਂ 350 ਸਾਲਾ ਸ਼ਹੀਦੀ ਸਮਾਗਮ ਮਨਾ ਰਹੇ ਹਾਂ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਦਾ। ਤੇ ਮੈਂ ਬੇਨਤੀ ਕਰ ਰਿਹਾ ਸੀ ਕਿ ਅੱਜ ਹੀ ਅਕਾਲੀ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਉਹਨਾਂ ਦਾ ਵੀ ਸ਼ਹੀਦੀ ਦਿਹਾੜਾ ਹੈ ਅੱਜ। ਤੇ ਭਾਈ ਸਾਹਿਬ ਜੀ ਵੱਡੇ ਕੀਰਤਨੀਏ ਨੇ। ਤੇ ਸਾਧ ਸੰਗਤ ਜੀ, ਜਦੋਂ ਅਕਾਲੀ ਬਾਬਾ ਗੁਰਬਖਸ਼ ਸਿੰਘ ਜੀ ਦੀ ਸ਼ਹੀਦੀ ਹੋਣੀ ਸੀ ਨਾ, ਉਸ ਤੋਂ ਪਹਿਲਾਂ ਅਕਾਲੀ ਜੀ ਅਕਾਲ ਤਖਤ ਸਾਹਿਬ ਤੇ ਬੈਠੇ ਛਾਲ ਮਾਰ ਕੇ ਖੜੇ ਹੋਏ, ਕਹਿੰਦੇ ਵੀ ਕੱਲ ਆਪਾਂ ਮੌਤ ਵਿਆਹੁਣੀ ਹੈ, ਮੈਂ ਬਣਾਂਗਾ ਲਾੜਾ। ਇੱਕ ਸਿੰਘ ਛਾਲ ਮਾਰ ਕੇ ਖੜਾ ਹੋ ਗਿਆ ਜੀ, ਕਹਿੰਦਾ ਮੈਂ ਬਣਾਂਗਾ ਸਰਵਾਲਾ। ਬਾਕੀ 28 ਸਿੰਘ ਬੈਠੇ ਸੀ, ਕਹਿੰਦੇ ਅਸੀਂ ਬਰਾਤੀ, ਅਸੀਂ ਵੀ ਨਾਲ ਚੱਲਾਂਗੇ। ਤੇ ਕਹਿੰਦੇ ਭਾਈ ਕੱਲ ਵਿਆਹ ਹੈ, ਫਿਰ ਘੋੜੀਆਂ ਨਹੀਂ ਗਾਉਣੀਆਂ? ਤੇ ਗੁਰਬਾਣੀ ਦੇ ਵਿੱਚੋਂ ਫਿਰ ਘੋੜੀਆਂ ਗਾਈਆਂ ਜੀ ਉੱਥੇ। ਪੰਥ ਪ੍ਰਕਾਸ਼ 'ਚ ਬਚਨ ਆਉਂਦਾ ਜੀ। ਘੋੜੀਆਂ ਗਾਈਆਂ, ਦਰਬਾਰ ਸਾਹਿਬ ਮੱਥਾ ਟੇਕਿਆ, ਪੁਜਾਰੀ ਸਿੰਘ ਜੀ ਨੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾਇਆ, ਕਹਿੰਦੇ ਸਿੰਘੋ ਸਿਹਰਾ ਵੀ ਲੱਗ ਗਿਆ, ਹੁਣ ਲਾੜੀ ਮੌਤ ਵਿਆਹਾਂਗੇ। ਫਿਰ ਇਦਾਂ 30 ਸਿੰਘਾਂ ਨੇ 30,000 ਅਬਦਾਲੀ ਦੀਆਂ ਫੌਜਾਂ ਦਾ ਮੁਕਾਬਲਾ ਕੀਤਾ ਤੇ ਅੱਜ ਦੇ ਦਿਨ ਸ਼ਹੀਦੀ ਪਾਈ ਹੈ।
ਖੁਸ਼ੀਆਂ ਵੇਦ ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਨਿਹੰਗ ਸਿੰਘਾਂ ਨੂੰ ਭਾਵੇ।
ਦੁਬਾਰਾ ਧੰਨਵਾਦ ਹੈ ਜੀ ਬਹੁਤ ਬਹੁਤ, ਜਿਨ੍ਹਾਂ ਨੇ ਸੰਗਤ ਨੂੰ ਨਿਹਾਲ ਕੀਤਾ ਹੈ। ਕੋਟਾਨ ਕੋਟ ਧੰਨਵਾਦ, ਸ਼ਬਦ ਨਹੀਂ ਹੈ। ਸਾਧ ਸੰਗਤ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਮਣੇ ਵੀ ਸਾਡਾ ਮੁਖ ਭਾਈ ਮਹਾਰਾਜ ਜੀ ਦੇ ਪਿੰਜਰੇ ਵੱਲ ਕਰ ਦਿਓ, ਸਤਿਗੁਰਾਂ ਦੇ ਨੇਤਰਾਂ ਦੇ ਸਾਹਮਣੇ ਆਪਣੇ ਪਿਆਰੇ ਨੂੰ ਦੇਖਦਿਆਂ ਹੋਇਆਂ ਆਪਣੀ ਸ਼ਹਾਦਤ ਦਿੱਤੀ। ਜਿਵੇਂ ਬਾਣੀ ਦਾ ਫਰਮਾਨ ਹੈ, ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ। ਉਹਨਾਂ ਨੂੰ ਆਪਾਂ ਯਾਦ ਕਰ ਰਹੇ ਹਾਂ। ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਸਾਧ ਸੰਗਤ ਜੀ, ਸਵਰਗਵਾਸੀ ਭਾਈ ਪ੍ਰਭਦੀਪ ਸਿੰਘ ਸਾਹਨੀ ਪਰਿਵਾਰ ਨੇ ਇਹ ਪ੍ਰਭੂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸ਼ੁਕਰਾਨੇ ਵਜੋਂ ਮਹਾਰਾਜ ਜੀ ਨੂੰ ਯਾਦ ਕਰਦਿਆਂ ਹੋਇਆਂ ਪਰਿਵਾਰ ਮਨਾ ਰਿਹਾ। ਉਪਰਾਲਾ ਇੱਕ ਪਰਿਵਾਰ ਦਾ ਹੈ ਤੇ ਲਾਹਾ ਸਾਰੀ ਸੰਗਤ ਖੱਟ ਰਹੀ ਹੈ। ਤੇ ਇਹ ਸਮਾਗਮ ਜਿਹੜੇ ਸਾਡੇ ਨੇ, ਇਹ ਕਾਮਯਾਬ ਹੋ ਰਹੇ ਨੇ। ਤੇ ਸਾਧ ਸੰਗਤ ਜੀ, ਬੇਨਤੀ ਹੈ ਕਿ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀਆਂ ਨੂੰ ਮਨਾਉਂਦਿਆਂ ਹੋਇਆਂ ਹੀ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਵੱਲੋਂ ਇੱਕ free homeopathic dispensary checkup camp ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਫ੍ਰੀ ਦਵਾਈਆਂ ਤੇ ਫ੍ਰੀ ਚੈੱਕਅਪ ਹੋਵੇਗਾ।
ਮਹਾਰਾਜਾ ਹੀਰਾ ਸਿੰਘ ਪਾਰਕ, ਦੁਲੱਦੀ ਗੇਟ, ਹਫਤੇ ਦੇ ਪਹਿਲੇ 3 ਦਿਨ ਸੋਮਵਾਰ, ਮੰਗਲਵਾਰ, ਬੁੱਧਵਾਰ, ਸਮਾਂ 9 ਤੋਂ 11। ਸੋ ਜਿਨ੍ਹਾਂ ਸੰਗਤਾਂ ਨੇ ਭਾਈ ਕੋਈ ਰੋਗ ਹੈ ਆਦਿਕ, ਉੱਥੇ ਜਾ ਕੇ ਜ਼ਰੂਰ ਲਾਹਾ ਪ੍ਰਾਪਤ ਕਰੋ, ਚੈੱਕਅਪ ਕਰਾ ਸਕਦੇ ਨੇ, ਫ੍ਰੀ ਦਵਾਈਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਤੇ ਸਾਧ ਸੰਗਤ ਜੀ, ਹੁਣ ਆਓ, ਸਟੇਜ ਦੇ ਉੱਤੇ ਸਜ ਚੁੱਕੇ ਨੇ ਭਾਈ ਤਰਨਵੀਰ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਦੇ ਨਾਲ ਸੰਗਤ ਰੱਬੀ ਵੀਰ ਜੀ ਕਹਿੰਦੀ ਹੈ, ਕਿਉਂਕਿ ਰੱਬ ਦੇ ਬੋਲ ਨਿਕਲਦੇ ਨੇ ਨਾ ਮੁਖ ਚੋਂ, ਰੱਬੀ ਵੀਰ ਜੀ ਜਿਨ੍ਹਾਂ ਨੂੰ ਸੰਗਤ ਕਹਿੰਦੀ, ਉਹਨਾਂ ਤੋਂ ਆਪਾਂ ਤਕਰੀਬਨ 10:30 ਵਜੇ ਤੱਕ ਗੁਰਬਾਣੀ ਸ਼ਬਦ ਕੀਰਤਨ ਦੇ ਲਾਹੇ ਪ੍ਰਾਪਤ ਕਰਾਂਗੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਯਾਦ 'ਚ ਸਜੇ ਬੈਠੇ ਹਾਂ। ਜਿਵੇਂ ਕਿ ਸ਼ਾਇਰ ਨੇ ਬੜਾ ਪਿਆਰਾ ਲਿਖਿਆ, ਕਹਿੰਦੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਲੀਆਂ ਦੋ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋਰ ਤੇਗਾਂ। ਹੁਣ ਵੇਖ ਲਈਂ ਆਉਣ ਵਾਲੇ ਸਮੇਂ ਅੰਦਰ ਮੇਰੇ ਪੁੱਤਰ ਨੇ ਵਾਹਣੀਆਂ ਉਹ ਤੇਗਾਂ, ਉਸਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਸਭ ਲਹੇਗੀ ਤੇਰੀਆਂ ਖੋਹ ਤੇਗਾਂ। ਜਿਵੇਂ ਭਾਈ ਸਾਹਿਬ ਜੀ ਕੀਰਤਨ ਕਰਕੇ ਗਏ ਨੇ ਨਾ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਉਸ ਸੱਚੇ ਪਾਤਸ਼ਾਹ ਮਹਾਰਾਜ ਜੀ ਜਦੋਂ ਤੇਗ ਚੱਲੀ ਨਾ, ਤੇ ਨਰੰਗੇ ਦੀਆਂ, ਤੁਰਕਾਂ ਦੀਆਂ, ਮੁਗਲਾਂ ਦੀਆਂ, ਪਾਪੀਆਂ ਦੀਆਂ, ਜ਼ਾਲਮਾਂ ਦੀਆਂ ਸਾਰੀਆਂ ਤੇਗਾਂ ਨੇਸਤਾ ਨਾਬੂਦ ਹੋ ਗਈਆਂ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਇਹ ਕਿਰਪਾ ਹੈ। ਤੇ ਸਾਧ ਸੰਗਤ ਜੀ, ਇਸ ਸਾਰੇ ਸਮਾਗਮ ਦਾ ਲਾਈਵ ਟੈਲੀਕਾਸਟ ਆਪ ਜੀ ਫਤਿਹ ਪੰਜਾਬੀ ਚੈਨਲ ਦੇ ਉੱਤੇ ਦੇਖ ਸਕਦੇ ਹੋ, ਫੇਸਬੁੱਕ ਦੇ ਉੱਤੇ ਤੇ YouTube ਦੇ ਉੱਤੇ ਵੀ। ਲਿੰਕ ਜੋ ਸਾਰਿਆਂ ਨੂੰ ਸ਼ੇਅਰ ਕਰ ਦਿੱਤੇ ਗਏ ਨੇ ਗਰੁੱਪਾਂ ਦੇ ਵਿੱਚ, ਗੁਰਦੁਆਰਾ ਘੋੜਿਆਂ ਵਾਲਾ ਜੋ ਗਰੁੱਪ ਹੈ WhatsApp ਤੇ, ਉਸ ਦੇ ਉੱਤੇ ਲਿੰਕ ਸ਼ੇਅਰ ਕੀਤਾ ਗਿਆ। ਤੇ ਜਿਹਨੇ ਵੀ ਲਾਹਾ ਪ੍ਰਾਪਤ ਕਰਨਾ ਹੈ ਤੇ ਭਾਈ ਜਿਨ੍ਹਾਂ ਕੋਲ ਨਹੀਂ ਲਿੰਕ ਪਹੁੰਚਿਆ, ਉਹ ਲੈ ਵੀ ਸਕਦੇ ਨੇ। ਸੋ ਫਤਿਹ ਪੰਜਾਬੀ ਦੇ ਉੱਤੇ ਇਹ ਸਾਰਾ ਸਮਾਗਮ ਲਾਈਵ ਚੱਲ ਰਿਹਾ ਜੀ। ਤੇ ਆਓ ਸਾਧ ਸੰਗਤ ਜੀ, ਹੁਣ ਸਟੇਜ ਦੇ ਉੱਤੇ ਸਤਿਕਾਰਯੋਗ
ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਸ੍ਰੀ ਚੇਤਨਾ ਹੈ ਤੋ ਚੇਤ ਲੈ। ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਔਜ ਦੇਹਤ ਹੈ, ਫੂਟੈ ਘਟ ਤਿਉ ਪਾਨੀ। ਚੇਤ ਲੈ। ਜੀਵਨ ਲੋ ਜਗ ਕੋ ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ, ਸਭ ਸੁਪਨ ਸਵਾਰੋ, ਸਭ ਸੁਪਨ ਸਵਾਰੋ। ਜਗ ਲੇਹੁ ਰੇ ਮਨਾ, ਜਗ ਲੇਹੁ, ਜਗ ਲੇਹੁ ਰੇ ਮਨਾ, ਜਾਗ ਲੇਹੁ, ਜਾਗ ਲੇਹੁ ਰੇ ਮਨਾ। ਕਬ ਗਾਵਨ ਸੋਇਆ, ਕਬ ਗਾਵਨ ਸੋਇਆ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਜਾਗ ਲੇਹੁ ਰੇ ਮਨਾ। ਕਬ ਗਾਵਨ ਸੋਇਆ, ਕਬ ਗਾਵਨ ਸੋਇਆ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਜਾਗ ਲੇਹੁ ਰੇ ਮਨਾ। ਵਾਹਿਗੁਰੂ, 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 ਵਾਹਿਗੁਰੂ,
ਹਉ ਬਲਿਹਾਰੀ ਸਤਿਗੁਰ ਪੂਰੇ, ਸ਼ਰਨ ਕੇ ਦਾਤੇ, ਬਚਨ ਕੇ ਸੂਰੇ। ਸ਼ਰਨ ਕੇ ਦਾਤੇ, ਬਚਨ ਕੇ ਸੂਰੇ। ਹਉ ਬਲਿਹਾਰੀ ਸਤਿਗੁਰ ਪੂਰੇ, ਹਉ ਬਲਿਹਾਰੀ ਸਤਿਗੁਰ ਪੂਰੇ, ਸ਼ਰਨ ਕੇ ਦਾਤੇ, ਬਚਨ ਕੇ ਸੂਰੇ, ਸ਼ਰਨ ਕੇ ਦਾਤੇ, ਬਚਨ ਕੇ।